ਰੇਸ਼ਮ ਨੇ ਕਿਹਾ ਕਿ ਮੈਮ, ਮੇਰੀ ਸਪੋਰਟ ਕਰੋ। ਮੈਂ ਇਹ ਨਹੀਂ ਦੇਖਿਆ ਕਿ ਇਹ ਕਿਸੇ ਮੰਤਰੀ ਦਾ ਮੁੰਡਾ ਹੈ, ਮੈਂ ਇਹ ਨਹੀਂ ਦੇਖਿਆ ਇਹ ਕਿੰਨਾ ਅਮੀਰ ਹੈ, ਇਲੈਕਸ਼ਨ ਤੇ ਪੈਸੇ ਲਾ ਸਕਦਾ ਹੈ ਕਿ ਨਹੀਂ ਲਾ ਸਕਦਾ। ਮੈਂ ਇਹ ਨਹੀਂ ਦੇਖਿਆ ਕਿ ਇਹਦੇ ਪਿੱਛੇ ਕਿਹੜੀ ਪਾਰਟੀ ਨੇ ਇਹਨੂੰ ਟਿਕਟ ਦਿੱਤੀ ਹੈ ਜਾਂ ਪ੍ਰਧਾਨਗੀ ਦਿੱਤੀ ਹੈ। ਮੇਰਾ ਜ਼ਮੀਰ ਜਾਗਦਾ ਹੈ, ਮੈਨੂੰ ਲੱਗਦਾ ਇੱਕ ਆਮ ਘਰ ਦਾ ਮੁੰਡਾ ਵੀ ਅੱਗੇ ਆ ਸਕਦਾ ਹੈ। ਕੱਲੀ ਆਮ ਆਦਮੀ ਪਾਰਟੀ ਜਿਹੜੀ ਹੈ, ਆਮ ਆਦਮੀ ਪਾਰਟੀ ਨਹੀਂ ਰਹਿ ਗਈ, ਉਹਦੇ ਵਿੱਚ ਤੇ ਨਾ ਨਿੱਤ ਦਿਨ ਸਰੋਪੇ ਪੈ ਰਹੇ ਨੇ, ਕਦੀ ਅਕਾਲੀ ਦਲ ਵਾਲੇ ਆ ਰਹੇ ਨੇ, ਕਦੀ ਕਾਂਗਰਸੀ ਆ ਰਹੇ ਨੇ। ਉਹ ਆਮ ਆਦਮੀ ਪਾਰਟੀ ਨੂੰ ਜਿੱਥੇ ਅਸੀਂ ਵਿਸ਼ਵਾਸ ਕੀਤਾ ਸੀਗਾ, ਜਿਹਨੂੰ ਅਸੀਂ ਸਮਝਦੇ ਸੀਗੇ, ਇਸੇ ਕਰਕੇ ਮੈਂ ਕਹਿ ਰਹੀ ਹਾਂ, ਮੈਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਹਮੇਸ਼ਾ ਸਾਰਿਆਂ ਦੀ ਸਪੋਰਟ ਕੀਤੀ ਹੈ, ਕਿਉਂਕਿ ਮੈਨੂੰ ਇਹ ਲੱਗਦਾ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਆਪਣੇ ਘਰ 'ਚ ਹੀ ਨਹੀਂ ਹੁੰਦੀਆਂ, ਆਪਣੇ ਸਮਾਜ 'ਚ ਹੀ ਨਹੀਂ ਹੁੰਦੀਆਂ। ਜਿਹੜੀਆਂ ਚੰਗੀਆਂ ਸ਼ਖਸੀਅਤਾਂ ਆ, ਉਹ ਅਸੀਂ ਚਾਹੁੰਦੇ ਹਾਂ ਵੈਲ ਐਜੂਕੇਟਿਡ ਲੋਕੀ ਸਾਡੇ ਕੋਲ ਹੋਣੇ ਚਾਹੀਦੇ ਹੈ। ਬਾਕੀ ਮੈਂ ਬਹੁਤ ਕੁਝ ਬੋਲਿਆ, ਮੈਂ ਚਾਹੁੰਦੀ ਹਾਂ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਹਨਾ ਰੇਸ਼ਮ, ਤੁਸੀਂ ਇਹਦੀ ਸੋਚ ਨੂੰ ਵੀ ਚਲਾਓ। ਤੁਹਾਡੀ
ਤੁਸੀਂ ਹਮੇਸ਼ਾ ਬੰਦੀ ਸਿੰਘਾਂ ਦੀ ਆਵਾਜ਼ ਬੁਲੰਦ ਕੀਤੀ, ਇਸ ਵਾਰ ਵੀ ਕਰੋਗੇ?
ਬਿਲਕੁਲ ਕਰਾਂਗੀ, ਬਿਲਕੁਲ ਕਰਾਂਗੀ। ਅਸੀਂ ਰੇਸ਼ਮ ਹੁਣੀ ਸਾਡੇ ਨਾਲ ਗਏ ਸੀਗੇ, ਮੇਰੇ ਮਾਸਟਰ ਜੀ ਸਰਦਾਰ ਬੇਅੰਤ ਸਿੰਘ, ਮੇਜਰ ਜਨਰਲ ਸ਼ਬੇਗ ਸਿੰਘ ਦੇ ਬ੍ਰਦਰ। ਅਸੀਂ ਇੱਥੋਂ ਬੱਸਾਂ ਵੀ ਲੈ ਕੇ ਗਏ ਸੀਗੇ ਬੰਦੀ ਸਿੰਘਾਂ ਵਾਸਤੇ, ਅਸੀਂ ਉੱਥੇ ਆਵਾਜ਼ ਰੱਖਣ ਗਏ ਸੀਗੇ। ਅੱਜ ਮੰਦਭਾਗੀ ਗੱਲ ਹੈ ਕਿ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਉਹ ਖਾਲੀ ਪਿਆ ਹੈ, ਜਿੱਥੇ ਕਿ ਲੋਕੀ ਹੋਣੇ ਚਾਹੀਦੇ ਹੈ ਉੱਥੇ ਲੋਕੀ ਨਹੀਂ ਗਏ। ਮੈਂ ਇਨਫੈਕਟ ਪਿੱਛੇ ਮੈਨੂੰ ਅੰਮ੍ਰਿਤਪਾਲ ਜੀ ਦੇ ਫਾਦਰ ਮਿਲੇ ਸੀਗੇ, ਯੂਨੀਵਰਸਿਟੀ ਇੱਕ ਪ੍ਰੋਟੈਸਟ ਕੀਤਾ ਸੀਗਾ ਆਪਾਂ ਆਪਣੇ ਭਰਾ ਦਾ, ਸ਼ੁਭ ਦਾ, ਪਰ ਉੱਥੇ ਵੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਅੰਕਲ, ਇਹ ਮੋਰਚਾ ਇੱਥੇ ਨਾ ਲਾਓ ਦਰਬਾਰ ਸਾਹਿਬ ਦੇ ਬਾਹਰ, ਇਹ ਮੋਰਚਾ ਉੱਥੇ ਹੋਣਾ ਚਾਹੀਦਾ ਮੋਹਾਲੀ, ਜਿੱਥੇ ਬਾਕੀ ਬੰਦੀ ਸਿੰਘਾਂ ਦਾ ਵੀ ਮੋਰਚਾ ਲੱਗਾ ਹੈ। ਉਹ ਸਾਡੇ ਭਰਾ ਪਤਾ ਨਹੀਂ ਕਿੰਨੇ ਸਾਲਾਂ ਤੋਂ ਜੇਲ੍ਹਾਂ ਦੇ ਅੰਦਰ ਹੈ। It's not about ਕਿ ਕੋਈ ਖਾਲਿਸਤਾਨ ਦੀ ਗੱਲ ਕਰਦਾ, ਕੋਈ ਕਿਹਦੀ ਗੱਲ ਕਰਦਾ। ਮੈਂ ਕਹਿੰਦੀ ਹਾਂ ਵੀ ਇਨਹਿਊਮਨ ਐਕਟੀਵਿਟੀ ਨਹੀਂ ਹੋਣੀ ਚਾਹੀਦੀ। ਜਦੋਂ ਕਿਸੇ ਇਨਸਾਨ ਦੀ ਸਜ਼ਾ ਪੂਰੀ ਹੋ ਜੇ, ਉਹਨੂੰ ਬਾਹਰ ਆਉਣਾ ਚਾਹੀਦਾ ਹੈ। ਹਰ ਇੱਕ ਇਨਸਾਨ ਦਾ ਹੱਕ ਹੈ ਸਜ਼ਾ ਪੂਰੀ ਕਰਕੇ ਬਾਹਰ ਆਉਣਾ। ਇੱਥੇ ਕਿੰਨੇ ਗੈਂਗਸਟਰ ਨੇ ਜਿਨ੍ਹਾਂ ਨੂੰ ਗਵਰਨਮੈਂਟਸ ਨੇ ਸਪੋਰਟ ਦਿੱਤੀ ਹੋਈ ਹੈ, ਕਿੰਨੇ ਲੋਕੀ ਯੂਜ਼ ਕਰਦੇ ਨੇ, ਆਪਾਂ ਨੂੰ ਸਾਰਾ ਕੁਝ ਪਤਾ ਹੈ ਸਾਰੀਆਂ ਗੱਲਾਂ ਦਾ। ਕੀ ਗੱਲ, ਉਹਨਾਂ ਦਾ ਵੀ ਹੱਕ ਬਣਦਾ ਬਾਹਰ ਆਉਣ ਦਾ, ਉਹਨਾਂ ਦੀ ਵੀ ਅਸੀਂ ਆਵਾਜ਼ ਰੱਖਦੇ ਹਾਂ। ਅਸੀਂ ਹਰ ਇੱਕ ਇਨਸਾਨ ਦੀ ਆਵਾਜ਼ ਰੱਖਦੇ ਹਾਂ। ਮੈਂ ਕ੍ਰਿਸਚੀਅਨ ਕਮਿਊਨਿਟੀ ਦੀ ਆਵਾਜ਼ ਵੀ ਰੱਖੀ ਸੀਗੀ ਉਦੋਂ ਜਦੋਂ ਅੰਮ੍ਰਿਤਪਾਲ ਜੀ ਨੇ ਸਟੇਟਮੈਂਟ ਦਿੱਤੀ ਸੀਗੀ, ਮੈਂ ਉਹਨਾਂ ਦੀ ਵੀ ਰੱਖੀ ਸੀਗੀ, ਕਿਉਂਕਿ ਆਪਣੇ ਬੱਚੇ ਜਿੰਨੇ ਵੀ ਬਾਹਰ ਹੈ ਇਸ ਟਾਈਮ, ਅਮਰੀਕਾ ਬੈਠੇ ਨੇ, ਕੈਨੇਡਾ ਬੈਠੇ ਨੇ, ਕਈ ਕੰਟਰੀਆਂ ਦੇ ਵਿੱਚ ਬੈਠੇ ਨੇ, ਕੀ ਗੱਲ ਉੱਥੇ ਕ੍ਰਿਸਚੀਅਨ ਕਮਿਊਨਿਟੀ ਹੈ ਨਾ, ਉਹ ਸਾਡੇ ਬੱਚਿਆਂ ਨੂੰ ਜੌਬਸ ਵੀ ਦਿੰਦੇ ਨੇ, ਸਾਡੇ ਬੱਚਿਆਂ ਦੀ ਕਦਰ ਵੀ ਕਰਦੇ ਨੇ। ਕੀ ਗੱਲ ਜੇ ਆਪਾਂ ਉਹਨਾਂ ਦੇ ਖਿਲਾਫ ਬੋਲਾਂਗੇ, ਉਹ ਸਾਡੇ ਬੱਚਿਆਂ ਨੂੰ ਵੀ ਡਿਸਟਰਬ ਕਰਨਗੇ ਉੱਥੇ। ਸੋ ਆਪਾਂ ਨੂੰ ਆਪਣੇ ਪੰਜਾਬ ਦੇ ਵਿੱਚ ਇੱਕ ਭਾਈਚਾਰਕ ਸਾਂਝ ਬਣਾਉਣ ਦੀ ਲੋੜ ਹੈ। ਆਪਾਂ ਨੂੰ ਤੇਰ ਮੇਰ ਨਹੀਂ ਰੱਖਣ ਦੀ ਲੋੜ, ਨਾ ਰੱਖਣ ਦੀ ਲੋੜ ਹੈ ਕਿਹੜਾ ਧਰਮ ਹੈ। ਵੇਖੋ, ਅਸੀਂ ਬਾਬੇ ਨਾਨਕ ਨੂੰ ਮੰਨਦੇ ਹਾਂ, ਹਨਾ। ਮੈਂ ਕਹਿੰਦੀ ਹਾਂ ਵੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਠੀਕ ਹੈ। ਆਪਾਂ ਵਾਸਤੇ ਸਾਰੇ ਬਰਾਬਰ ਨੇ, ਸਾਰਿਆਂ ਦੀ ਰਿਕੁਐਸਟ ਰਿਸਪੈਕਟ ਕਰੋ ਔਰ ਸਾਰਿਆਂ ਦੇ ਜਿਹੜੇ ਮੁੱਦੇ ਨੇ ਉਹ ਅੱਗੇ ਰੱਖਣੇ ਚਾਹੀਦੇ ਨੇ। ਭਾਵੇਂ ਸਾਡਾ ਮਜ਼ਦੂਰ ਭਾਈਚਾਰਾ ਹੈ, ਉਹਨਾਂ ਦੇ ਮੁੱਦੇ ਵੀ ਰੱਖਣੇ ਚਾਹੀਦੇ ਨੇ। ਇਨਫੈਕਟ ਮੈਂ ਬਹੁਤ ਛੇਤੀ ਉਹਦੇ ਉੱਤੇ ਇੱਕ ਫਿਲਮ ਵੀ ਕਰ ਰਹੀ ਹਾਂ ਮਜ਼ਦੂਰਾਂ ਦੇ ਉੱਤੇ, ਜਿਹੜਾ ਤੇਤੀ ਪਰਸੈਂਟ ਪਿੰਡਾਂ ਦੇ ਵਿੱਚ ਦੇਣਾ ਚਾਹੀਦਾ, ਕਿਉਂਕਿ ਇਹ ਮੁੱਦਿਆਂ ਨੂੰ ਬਹੁਤ ਘੱਟ ਲੋਕੀ ਚੁੱਕਦੇ ਨੇ ਔਰ।